ਕਰੋ। ਔਰ ਜਿੰਨੇ ਵੀ ਇੱਥੇ ਸਾਡੇ ਬੜੇ ਸ਼ਾਰਟ ਨੋਟਿਸ ਤੇ ਅਸੀਂ ਅੱਜ ਦਾ ਜਿਹੜਾ ਸੰਪਰਕ ਮੀਟਿੰਗ ਦਾ ਪ੍ਰੋਗਰਾਮ ਆਰਗੇਨਾਈਜ਼ ਕੀਤਾ, ਤੁਸੀਂ ਸਾਰੇ ਜਿੰਨੇ ਵੀ ਇੱਥੇ ਆ ਕੇ ਸਾਡਾ ਇਹ ਇੰਟਰੈਕਸ਼ਨ 'ਚ ਅਟੈਂਡ ਕਰ ਰਹੇ ਹੋ, I thank you all ਕਿ ਤੁਸੀਂ ਆਪਣਾ ਵਰਕਿੰਗ ਡੇ ਤੇ ਦਿਨ ਦਾ ਸਮਾਂ ਕੱਢ ਕੇ ਇੱਥੇ ਆਏ ਹੋ। ਜਿਵੇਂ ਕਿ ਇੱਥੇ ਸਾਰੇ ਪਿਛਲੇ ਸਪੀਕਰਸ ਨੇ ਦੱਸਿਆ ਕਿ ਸਾਡਾ ਜਦੋਂ ਸੰਪਰਕ ਪੁਲਿਸ ਪਬਲਿਕ ਦੀ ਜਿਹੜੀ ਇਹ ਮੀਟਿੰਗ ਸ਼ੁਰੂ ਹੋਈ ਸੀ ਸੰਪਰਕ, ਤਾਂ ਵਾਕਈ ਜਿਹੜਾ ਸਾਡਾ ਪਹਿਲਾ ਪ੍ਰੋਗਰਾਮ ਸੀਗਾ ਚ ਪਬਲਿਕ ਪਾਰਕ 'ਚ ਹੋਇਆ ਸੀਗਾ। ਉੱਥੇ ਵੀ ਸਾਨੂੰ ਬਹੁਤ ਹੀ ਵਧੀਆ ਜੈਨੂਇਨ ਟਿਪਸ ਔਰ ਜੋ ਵੀ ਗਰਾਊਸ ਸੀਗੇ ਇੱਥੇ ਕਾਫੀ ਸਾਰੇ ਪਬਲਿਕ ਨੇ ਵਧੀਆ, ਉੱਥੇ ਕਾਫੀ ਲੇਡੀਜ਼ ਵੀ ਸੀਗੀਆਂ, ਅੱਜ ਤਾਂ ਘੱਟ ਹੈ I am noticing. ਤੇ ਅੱਜ ਮੈਨੂੰ ਅੱਛਾ ਲੱਗ ਰਿਹਾ ਹੈ ਕਿ ਅੱਜ ਦੁਬਾਰਾ ਅਸੀਂ ਇੱਥੇ ਹੀ ਮਿਲ ਰਹੇ। ਔਰ ਇੱਕ ਮੈਂ ਥੋੜਾ ਜਿਹਾ ਸਾਈਡ ਤੇ ਹੋ ਜਾਓ ਸੋ that ਗੱਲ ਇੰਟਰੈਕਟ ਕਰ ਪਾਈਏ। ਔਰ ਉਸ ਦਿਨ ਤੋਂ ਬਾਅਦ ਹੁਣ ਜਦੋਂ ਅਸੀਂ ਆ ਰਹੇ ਹਾਂ, I can very ਸੇ, ਬਹੁਤ ਕੌਨਫੀਡੈਂਸ ਨਾਲ ਮੈਂ ਕਹਿ ਸਕਦੀ ਹਾਂ ਕਿ ਹੁਣ ਤੱਕ ਅਸੀਂ ਬਹੁਤ ਅੱਗੇ ਇਸ ਜਿਹੜੀ ਸਾਡੀ ਮੁਹਿੰਮ ਹੈ ਯੁੱਧ ਨਸ਼ਿਆਂ ਵਿਰੁੱਧ, ਸਾਡੇ ਜਿਹੜੀ ਬਠਿੰਡਾ ਪੁਲਿਸ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਹੈ ਤੇ ਅਸੀਂ ਕਾਫੀ ਜ਼ਿਆਦਾ ਨਸ਼ੇ ਤੇ ਠੱਲ ਪਾਉਣ 'ਚ ਅਸੀਂ ਸਕਸੈਸਫੁਲ ਵੀ ਰਹੇ ਹੈ। ਆਲਦੋ ਤੁਹਾਨੂੰ ਫਿਗਰਸ ਦੱਸਣੀ, I don't know whether you will be interested or not, but still ਮੈਂ ਤੁਹਾਨੂੰ ਦੱਸਣਾ ਚਾਹਾਂਗੀ ਕਿ 1 ਮਾਰਚ ਤੋਂ ਲੈ ਕੇ ਹੁਣ ਤੱਕ ਅਸੀਂ 340 ਦੇ ਕਰੀਬ NDPS ਦੇ ਤਹਿਤ FIRs lodge ਕਰ ਚੁੱਕੇ ਹੈ। 550 ਤੋਂ ਵੱਧ ਅਸੀਂ ਜਿਹੜੇ ਨਸ਼ੇ ਦੇ ਤਸਕਰ ਹੈ, ਡਰੱਗ ਪੈਡਲਰਸ ਹੈ, ਡਰੱਗ ਸਮਗਲਰ ਹੈ, ਇਹਨਾਂ ਨੂੰ ਅਸੀਂ ਜੇਲ੍ਹ ਭੇਜ ਚੁੱਕੇ ਹੈ। ਤੇ ਸਾਡੀ ਜਿਹੜੀ ਰਿਕਵਰੀਜ਼ ਹੈ, ਅਸੀਂ ਆਲਮੋਸਟ 5 ਕਿਲੋ, 4 ਕਿਲੋ 60 ਗ੍ਰਾਮ ਤੋਂ ਉੱਪਰ ਦੀ ਅਸੀਂ ਜਿਹੜੀ ਹੈਰੋਇਨ ਹੈ ਉਹ ਰਿਕਵਰ ਕਰ ਚੁੱਕੇ ਹੈ ਤੇ ਅਸੀਂ 5 ਲੱਖ ਤੋਂ ਵੱਧ ਡਰੱਗ ਮਨੀ ਰਿਕਵਰ ਕਰ ਚੁੱਕੇ ਹੈ। ਔਰ ਇਸ ਤਰ੍ਹਾਂ ਅਸੀਂ ਜਿਹੜੀ ਗੋਲੀਆਂ ਹੁੰਦੀਆਂ ਇੰਟੌਕਸੀਕੇਟਿੰਗ ਟੈਬਲੇਟਸ, ਉਹ ਵੀ ਆਲਮੋਸਟ 60,000 ਦੇ ਕਰੀਬ ਅਸੀਂ ਬਰਾਮਦ ਕਰ ਚੁੱਕੇ ਹਾਂ। ਇਹ ਤਾਂ ਇਸ ਤਰ੍ਹਾਂ ਦੀ ਫਿਗਰਸ ਹੋ ਗਈਆਂ। ਤੇ ਜਿਵੇਂ ਡਾਕਟਰ ਅਰੁਣ ਨੇ ਦੱਸਿਆ, ਹੁਣ ਸਾਡਾ ਇਹ not just enforcement ਚੱਲ ਰਿਹਾ, ਹੁਣ ਸਾਡੀ ਜਿਵੇਂ ਕਿ ਪੰਜਾਬ ਸਰਕਾਰ ਦੀ ਇਹ ਪਾਲਿਸੀ ਹੈ ਕਿ ਜਿਹੜੇ ਡਰੱਗਸ ਨੂੰ ਕੰਜ਼ਿਊਮ ਕਰਦੇ ਹੈ, ਜਿਹੜੇ ਐਡਿਕਟਸ ਹੈ, ਅਸੀਂ ਉਹਨਾਂ ਨੂੰ ਕੋਈ ਪਨਿਸ਼ਮੈਂਟ ਵੱਲ ਨਹੀਂ ਤੋਰ ਰਹੇ। ਸਾਡੀ ਪਾਲਿਸੀ ਹੈ ਕਿ ਜਿਹੜੇ ਨਸ਼ਾ ਵੇਚਦੇ ਨਹੀਂ ਹੈ, ਉਹ ਨਸ਼ਾ ਕੰਜ਼ਿਊਮ ਕਰਦੇ ਹੈ, ਅਸੀਂ ਉਹਨਾਂ ਨੂੰ ਉਹਨਾਂ ਦੀ ਫੈਮਿਲੀ ਦੀ ਵਿਲਿੰਗਨੈਸ ਦੇ ਨਾਲ, ਪੁਲਿਸ ਦੀ ਮੈਡੀਕਲ ਵਿੰਗ ਦੇ ਨਾਲ ਸਪੋਰਟ ਦੇ ਨਾਲ ਅਸੀਂ ਉਹਨਾਂ ਨੂੰ ਜਿਹੜੇ ਸਰਕਾਰੀ ਨਸ਼ਾ ਛੁਡਾਊ ਕੇਂਦਰ ਹੈ ਉਹਦੇ 'ਚ ਦਾਖਲ ਕਰਾ ਰਹੇ ਹਾਂ। ਪਿਛਲੇ ਦਿਨਾਂ ਤੋਂ ਲੈ ਕੇ ਕੱਲ ਤੱਕ ਅਸੀਂ ਆਲਮੋਸਟ 114 ਜਿਹੜੇ ਡਰੱਗ ਐਡਿਕਟਸ ਹੈਗੇ, ਉਹਨਾਂ ਨੂੰ ਗਵਰਨਮੈਂਟ ਡੀ ਐਡਿਕਸ਼ਨ 'ਚ ਅਸੀਂ ਐਡਮਿਟ ਕਰਾਇਆ ਹੈ। ਤੇ ਹੁਣ ਅਸੀਂ ਓਟ ਰਜਿਸਟ੍ਰੇਸ਼ਨ 'ਚ ਵੀ ਕੋਸ਼ਿਸ਼ ਕਰ ਰਹੇ ਹਾਂ ਕਿ ਲੋਕਾਂ ਨੂੰ ਮੋਟੀਵੇਟ ਕਰਕੇ ਅਸੀਂ ਓਟ ਦੀ ਸੈਂਟਰ ਦੀ ਰਜਿਸਟ੍ਰੇਸ਼ਨ ਵੀ ਕਰਾਈਏ। ਇਸ ਤੋਂ ਇਲਾਵਾ ਮੈਂ ਦੱਸਣਾ ਚਾਹਾਂਗੀ ਕਿ ਜਿਹੜਾ ਸਾਡਾ ਹੈਲਪਲਾਈਨ ਨੰਬਰ ਹੈ, ਇੱਕ ਤਾਂ ਸਾਡੇ ਜ਼ਿਲ੍ਹੇ ਵੱਲੋਂ ਜਾਰੀ ਕੀਤਾ ਗਿਆ ਹੈ, ਉਹਦੇ 'ਚ ਜਿਵੇਂ ਕਿਸੇ ਸਪੀਕਰ ਨੇ ਕਿਹਾ ਸੀ ਕਿ ਲੋਕੀ ਨੰਬਰਸ ਤੇ ਨਹੀਂ ਕਾਲ ਕਰਦੇ, ਪਰ ਮੈਂ ਥੋੜਾ ਡਿਫਰ ਕਰਨਾ ਚਾਹਾਂਗੀ। ਸਾਨੂੰ ਇਹਦੇ 'ਚ ਬੜੀ ਵਧੀਆ ਸਪੋਰਟ ਮਿਲੀ ਹੈ। ਹੁਣ ਤੱਕ ਅਸੀਂ ਇਹਨਾਂ ਇਨਪੁਟਸ ਤੇ 5 FIRs ਦਰਜ ਕਰ ਚੁੱਕੇ ਹਾਂ ਔਰ ਜਿਹੜੀ ਮਾਨਯੋਗ ਮੁੱਖ ਮੰਤਰੀ ਪੰਜਾਬ ਵੱਲੋਂ ਸੇਫ ਪੰਜਾਬ ਹੈਲਪਲਾਈਨ ਜਾਰੀ ਕੀਤੀ ਗਈ ਹੈ, I think ਇੱਥੇ ਕਿਤੇ ਨਾ ਕਿਤੇ ਉਹਦਾ ਲੱਗਿਆ ਹੋਏਗਾ ਹੈਲਪਲਾਈਨ ਨੰਬਰ, ਕਿੱਥੇ ਹੈਗਾ? 9779910020, 200। ਇਹਦੀ ਯੂਨੀਕ ਕੁਆਲਿਟੀ ਇਹ ਹੈ ਜੀ, ਇਹਦੇ 'ਚ ਜੋ ਵੀ ਕਾਲਰ ਹੁੰਦਾ ਹੈ, ਉਹਦਾ ਨੰਬਰ ਕਿਸੇ ਨੂੰ ਵੀ ਰਿਫਲੈਕਟ ਨਹੀਂ ਕਰਦਾ। ਮਤਲਬ ਜਿਹੜੀ ਸਾਡੀ ਟੀਮ ਹੈ ਸੇਫ ਪੰਜਾਬ ਦੀ, ਉਹਨੂੰ ਵੀ ਨਹੀਂ ਨਜ਼ਰ ਆਉਂਦਾ ਕਿ ਕਿਹੜਾ ਬੰਦਾ ਸਾਨੂੰ ਫੋਨ ਕਰ ਰਿਹਾ ਹੈ ਜਾਂ ਮੈਸੇਜ ਕਰ ਰਿਹਾ ਹੈ। ਸੋ ਉਹਦੇ 'ਚ ਕੌਨਫੀਡੈਂਸ਼ੀਅਲਿਟੀ ਬਿਲਕੁਲ ਮੇਨਟੇਨ ਹੁੰਦੀ ਹੈ, ਕਿਉਂਕਿ ਹਮੇਸ਼ਾ ਪਬਲਿਕ ਨੂੰ ਲੱਗਦਾ ਹੈ ਕਿ ਜੇ ਅਸੀਂ ਕਿਸੇ ਬਾਰੇ ਇਦਾਂ ਦੀ ਕੰਪਲੇਂਟ ਕਰਾਂਗੇ ਕਿ ਉਹ ਅੱਗੇ ਪਤਾ ਨਾ ਲੱਗ ਜਾਏ। ਸੋ ਮੈਂ ਤਾਂ ਇਹੀ ਸੁਜੈਸਟ ਕਰਾਂਗੀ ਕਿ this is the best platform. ਜਦੋਂ ਵੀ ਤੁਸੀਂ ਇਸ ਤਰ੍ਹਾਂ ਦੀ ਕੋਈ ਵੀ ਇਨਪੁਟ ਦੇਣੀ ਹੈ, ਤੁਸੀਂ ਸਾਡੀ ਸੇਫ ਪੰਜਾਬ ਹੈਲਪਲਾਈਨ ਯੂਜ਼ ਕਰੋ। ਔਰ ਸਾਡੇ ਜ਼ਿਲ੍ਹੇ 'ਚ ਇਹਦੀ ਬਹੁਤ ਜ਼ਿਆਦਾ ਸਾਨੂੰ ਹੈਲਪ ਮਿਲ ਰਹੀ ਹੈ। ਪਿਛਲੇ ਦਿਨਾਂ, ਹੁਣ ਤੱਕ ਲੈ ਕੇ, ਪਿਛਲੇ ਜਿਹੜੀ 5 ਮਾਰਚ ਤੋਂ ਲੈ ਕੇ ਕੱਲ੍ਹ ਤੱਕ ਅਸੀਂ 32 FIR safe Punjab ਦੀ ਟਿਪ ਤੇ ਹੀ ਦਰਜ ਕਰ ਚੁੱਕੇ ਹਾਂ। ਸੋ ਤੁਹਾਡੇ ਚੋਂ ਹੀ, ਸਾਡੇ ਬਠਿੰਡਾ ਦੇ ਹੀ ਨਾਗਰਿਕ ਹੈ ਜਿਹੜੀ ਸਾਡੀ ਇਹ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ 'ਚ ਸਾਨੂੰ ਜੈਨੂਇਨਲੀ ਸਪੋਰਟ ਕਰ ਰਹੇ, ਤਾਂ ਹੀ ਉਹਨਾਂ ਨੂੰ ਸਾਨੂੰ ਸਹੀ ਇਨਪੁਟ ਦਿੱਤੀਆਂ, ਜਿਸ ਕਰਕੇ ਸਾਨੂੰ ਜਿਹੜੇ ਇਹ ਡਰੱਗ ਪੈਡਲਰ ਹੈ, ਉਹਨਾਂ ਨੂੰ ਅਰੈਸਟ ਕਰਨ 'ਚ ਸਾਡੀ ਹੈਲਪ ਹੋਈ ਹੈ। ਤੀਜਾ ਜਿਹੜਾ ਪਾਰਟ ਤੁਹਾਨੂੰ ਪਤਾ ਹੀ ਹੈ ਕਿ ਜਿਹੜੇ ਨਸ਼ਾ ਤਸਕਰ ਹੈ, ਜਿਨ੍ਹਾਂ ਦੀ ਕਈ ਕਈ ਕ੍ਰਿਮੀਨਲ ਹਿਸਟਰੀਜ਼ ਹੈ, ਉਹਦੇ 'ਚ ਸਾਨੂੰ ਸਿਵਲ ਪ੍ਰਸ਼ਾਸਨ ਤੋਂ ਬਹੁਤ ਹੈਲਪ ਮਿਲੀ ਹੈ। ਪਿਛਲੇ ਦਿਨੀਂ ਤੁਹਾਨੂੰ ਪਤਾ ਹੋਏਗਾ, ਧੋਬਿਆਨਾ ਬਸਤੀ 'ਚ ਅਸੀਂ ਸਿਵਲ ਪ੍ਰਸ਼ਾਸਨ ਨਾਲ ਮਿਲ ਕੇ ਜਿਹੜਾ ਇੱਕ ਜਿਹੜਾ ਨਸ਼ਾ ਤਸਕਰ ਸੀਗਾ, ਉਹਦਾ ਘਰ ਢਾਇਆ ਸੀ, ਇੱਕ ਦਾ ਸੀਲ ਕਰਾਇਆ ਸੀ। ਉਸ ਤੋਂ ਪਹਿਲਾਂ ਬੀੜ ਤਲਾਬ 'ਚ ਇੱਕ ਡਿਮੋਲਿਸ਼ ਹੋਇਆ ਸੀ। ਸੋ ਇਹ ਵੀ ਪਬਲਿਕ ਨੂੰ, I think public really appreciates ਕਿ ਜਿਹੜੇ ਨਸ਼ਾ ਤਸਕਰ ਨਸ਼ੇ ਦੇ ਪੈਸੇ ਨਾਲ ਇੰਨੀ ਪ੍ਰਾਪਰਟੀ ਬਣਾਉਂਦੇ ਹੈ, ਜਦੋਂ ਬਿਲਕੁਲ ਹੀ ਰੇਜ਼ਡ ਟੂ the ground, ਢਹਿ ਢੇਰੀ ਹੋ ਜਾਂਦੀ ਹੈ, ਤੇ ਇਹ ਵੀ ਐਗਜ਼ਾਮਪਲ ਹੈ ਕਿ ਜੇ ਤੁਸੀਂ ਨਸ਼ੇ ਦੇ ਪੈਸੇ ਨਾਲ ਕੋਈ ਪ੍ਰਾਪਰਟੀ ਬਣਾਓਗੇ, ਸੋਚੋਗੇ ਕਿ ਸਾਡੇ ਬੱਚਿਆਂ ਦਾ ਫਿਊਚਰ ਬਣੇਗਾ, ਉਹਦਾ ਐਗਜ਼ਾਮਪਲ ਤੁਹਾਡੇ ਸਾਰਿਆਂ ਦੇ ਸਾਹਮਣੇ ਹੈ। ਤੁਸੀਂ ਦੇਖਿਆ ਹੀ ਹੋਣਾ ਹੈ ਕਿ ਕਿਵੇਂ ਉਹਦੇ 'ਚ ਪੀਲਾ ਪੰਜਾ ਚੱਲਿਆ ਸੀ ਤੇ ਬਿਲਕੁਲ ਜ਼ਮੀਨੀ ਪੱਧਰ ਤੇ ਉਹ ਸਾਰਾ ਖਤਮ ਹੋ ਗਿਆ ਸੀ। ਸੋ ਮੇਰੀ ਤੁਹਾਨੂੰ ਸਾਰਿਆਂ ਨੂੰ ਇਹੀ ਅਪੀਲ ਹੈ, ਜਿਵੇਂ ਪਿਛਲੇ ਸਪੀਕਰਸ ਨੇ ਵੀ ਕਿਹਾ ਵੀ ਜਿਹੜੀ ਇਹ ਮੁਹਿੰਮ ਹੈ, ਜਦੋਂ ਤੱਕ ਤੁਸੀਂ ਸਾਨੂੰ ਖੁੱਲ੍ਹੇ ਦਿਲ ਨਾਲ, with full sincerity and faith in us, ਸਾਨੂੰ ਸਪੋਰਟ ਨਹੀਂ ਕਰੋਗੇ, ਅਸੀਂ ਉਦੋਂ ਤੱਕ ਇਹ 100% ਸਕਸੈਸ ਨਹੀਂ ਅਚੀਵ ਕਰ ਸਕਦੇ। ਬਟ ਮੇਰੀ ਫਿਗਰਸ ਦੱਸਣ ਦਾ ਮੰਤਵ ਇਹੀ ਸੀਗਾ ਕਿ ਅਸੀਂ ਬਹੁਤ ਹੀ ਸੀਰੀਅਸਲੀ, ਵਿਦ ਫੁੱਲ ਸਿੰਸੈਰਿਟੀ ਲੱਗੇ ਹੋਏ ਹੈ, ਕਿਉਂਕਿ ਸਾਨੂੰ ਡਾਇਰੈਕਸ਼ਨ, ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਇਹ ਦਿੱਤੀ ਗਈ ਹੈ ਕਿ 31 ਮਈ ਤੱਕ ਸਾਡੀ ਇਹ ਨਿਸ਼ਚੈ ਹੋਣਾ ਚਾਹੀਦਾ ਹੈ ਕਿ ਅਸੀਂ ਆਪਣੇ ਆਪਣੇ ਜ਼ਿਲ੍ਹੇ ਦਾ ਜਿਹੜਾ ਨਸ਼ਾ ਹੈ, ਉਹਨੂੰ ਬਿਲਕੁਲ ਖਤਮ ਕਰ ਦਈਏ। ਬਟ ਅਗੇਨ, ਜਦੋਂ ਤੱਕ ਤੁਸੀਂ ਸਾਨੂੰ ਸਪੋਰਟ ਨਹੀਂ ਕਰੋਗੇ, we need all your help, all your support and all your faith. Thank you so much.